Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਕੰਟੈਕਟ ਨੰਬਰ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਦੋ ਨਗ, ਤੇ ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ ਦੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਕਿੰਨੇ ਨਗ ਵਿਕਾਊ ਅੱਜ ਆਪਣੇ?
ਦੋ ਨਾਮ ਕਹੂਗਾ।
ਦੋ ਨਗ ਵਿਕਾਊ ਆ। ਤੇ ਸਭ ਤੋਂ ਪਹਿਲਾਂ ਆਪਣਾ ਨਾਮ ਕੀ ਹੈ ਜੀ?
ਮਨਜੀਤ ਸਿੰਘ।
ਬਾਈ ਦਾ ਨਾਮ ਮਨਜੀਤ ਸਿੰਘ। ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਡੰਗਰਾਂ ਹਸਪਤਾਲ।
ਠੀਕ ਹੋ ਜੀ, ਡੰਗਰ ਹਸਪਤਾਲ ਬਾਈ ਦੇ ਘਰ ਦੇ ਕੋਲ ਆ। ਜੇ ਕਿਸੇ ਭਰਾ ਨੇ ਆਉਣਾ ਹੋਵੇ ਤੇ ਤੁਸੀਂ ਬਾਕੀ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਇਸ ਟਾਈਮ ਉਹ ਬਾਈ ਦਾ ਹੀ ਆ। ਤੇ ਹਾਂਜੀ ਦੱਸੀ ਵਹਿੜਾਂ ਦੀ ਡਿਟੇਲ ਕੀ ਹੈ ਜੀ, ਕਿੰਨਾ ਦੁੱਧ ਆ?
ਆ ਪੰਜ ਮਹੀਨੇ ਦੀ ਗੱਭ ਆ ਤੇ ਛੇ ਕਿਲੋ ਦੁੱਧ।
ਛੇ ਕਿਲੋ ਦੁੱਧ ਆ। ਤੇ ਕਿਹੜੇ ਸੂਏ ਆ ਜੀ ਇਹ?
ਇਹ ਦੂਜਾ ਸੂਆ।
ਦੂਜਾ ਸੂਆ ਬਾਈ, ਛੇ ਕਿਲੋ ਦੁੱਧ ਤਿਆਰ ਆ ਜੀ, ਜੋਕ ਕੇ ਦੇਵਾਂਗੇ ਆਪਾਂ।
ਹਾਂਜੀ, ਓਕੇ।
ਠੀਕ ਹੋ ਜੀ, ਪੰਜਾਂ ਮਹੀਨਿਆਂ ਦੀ ਗੱਭ ਆ, ਛੇ ਕਿਲੋ ਇਸ ਟਾਈਮ ਦੁੱਧ ਤਿਆਰ ਆ। ਥੋੜੇ ਦਰਮਿਆਨੇ ਕੱਦ ਦੀ ਆ, ਕ੍ਰੋਸ 'ਚ ਆ ਬਾਈ, ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਮਾੜਾ ਤੋਰਾ ਵਿਖਾ ਦਿਓ ਜੀ ਇੱਧਰਲੀ ਦਾ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ। ਕਈ ਵਾਰੀ ਬਾਈ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ, ਜੋ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ ਉਹ ਬਾਈ ਦਾ WhatsApp number ਹੋਊਗਾ, ਉਹ 'ਤੇ ਤੁਸੀਂ ਵੀਡੀਓ ਮੰਗਾ ਸਕਦੇ ਹੋ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹ ਵੀਹ ਹਜ਼ਾਰ ਰੁਪਏ।
ਬਾਈ ਇਹਦਾ ਮੁੱਲ ਵੀਹ ਹਜ਼ਾਰ ਕਰਦੇ ਆ, ਮਾਣ ਕੀਤਾ ਜਾਊਗਾ ਜੀ?
ਹਾਂ ਜੀ।
ਠੀਕ ਹੋ ਜੀ। ਤੇ ਛੋਟੇ ਮੁੱਲ ਦੀਆਂ ਬਾਈ ਅੱਜ ਗਾਈਆਂ ਆਪਣੇ ਕੋਲੇ, ਇਹਦੀ ਕੀ ਡਿਟੇਲ ਹੈ ਜੀ?
ਇਹ ਛੇ ਕਿਲੋ ਦੁੱਧ ਹੈ, ਚੌਵੀ ਤਰੀਕ ਦੀ ਬਣੀ ਹੋਈ ਹੈ।
ਠੀਕ ਹੋ ਜੀ, ਚੌਵੀ ਤਰੀਕ ਦੀ ਬਣੀ ਹੋਈ ਆ, ਛੇ ਕਿਲੋ ਦੁੱਧ ਤਿਆਰ ਆ ਜੀ ਇਸ ਟਾਈਮ।
ਤਿਆਰ।
ਠੀਕ ਹੋ ਜੀ, ਆਪਾਂ ਵੀ ਜੋਕ ਕੇ ਦੇਵਾਂਗੇ। ਤੇ ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਹੈ, ਲੈ ਆਉਣਾ।
ਦੂਜਾ ਸੂਆ, ਤੀਜਾ ਸੂਆ ਐਸ ਵਾਰੀ ਸੂਗੀ ਗਾਂ। ਮਾੜਾ ਤੋਰਾ ਵਿਖਾ ਦਿਓ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਦਰਮਿਆਨੇ ਕੱਦ ਦੀ ਇਹ ਆ ਬਾਈ, ਕ੍ਰੋਸ ਬਰੀਡ 'ਚ ਹੀ ਆ, ਛੇ ਲੀਟਰ ਦੁੱਧ ਤਿਆਰ ਆ। ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ ਬਾਈ। ਛੋਟੇ ਮੁੱਲ ਦੇ ਪਸ਼ੂ ਆ, ਜੇ ਕਿਸੇ ਭਰਾ ਨੂੰ ਇਹ ਚਾਹੀਦੇ ਹੋਣ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ।
ਬਾਈ ਜੀ, ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਪੰਦਰਾਂ ਹਜ਼ਾਰ ਰੁਪਏ ਦਾ।
ਮੁੱਲ ਇਹਦਾ ਬਾਈ ਪੰਦਰਾਂ ਹਜ਼ਾਰ ਰੁਪਇਆ ਕਰਦੇ ਆ। ਚਲ ਬੰਨ ਲਾ ਬਾਈ, ਬੰਨ ਲਾ। ਤੇ ਮਾਣ ਕੀਤਾ ਜਾਊਗਾ ਜੀ?
ਠੀਕ ਹੈ ਜੀ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਬਾਨਵੇਂ ਅੱਠ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਬਾਨਵੇਂ ਅੱਠ।
ਠੀਕ ਹੋ ਜੀ। ਜੇ ਕਿਸੇ ਭਰਾ ਨੂੰ ਇਹ ਦੋ ਨਗਾਂ ਚੋਂ ਕੋਈ ਗਾਂ ਵਧੀਆ ਲੱਗੀ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਸਕਦਾ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਵੱਡੀਆਂ ਵਧੀਆ ਵੀਡੀਓ ਵੀ ਲੈ ਕੇ ਆਉਂਦੇ ਆ ਬਾਈ, ਛੋਟੇ ਪਸ਼ੂਆਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਹਰੇਕ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you.